21 ਦਸੰਬਰ 2024 ਨੂੰ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਨਗਰ ਨਿਗਮ ਦੇ ਚੁਣਾਵ ਹੋਏ ਸੀਗੇ, ਜਿਸ ਦੇ ਨਤੀਜੇ ਵੀ ਜਿਹੜੇ ਨੇ ਉਸੇ ਦਿਨ ਸਾਹਮਣੇ ਆ ਗਏ ਸੀਗੇ, ਪਰ ਕਿਸੇ ਵੀ ਪਾਰਟੀ ਦਾ ਹਾਲੇ ਤੱਕ ਮੇਅਰ ਜਿਹੜਾ ਵਾ ਨਹੀਂ ਬਣਾਇਆ ਗਿਆ ਵਾ। ਹੁਣ ਸਰਕਾਰ ਵੱਲੋਂ ਇੱਕ NOTIFICATION ਜਾਰੀ ਕੀਤਾ ਗਿਆ ਵਾ। ਜਿਹੜੇ ਪੰਜ ਜ਼ਿਲ੍ਹਿਆਂ ਦੇ ਵਿੱਚ ਚੁਣਾਵ ਹੋਏ ਸੀ, ਉਸ ਦੇ ਬਾਰੇ ਜਾਣਕਾਰੀ ਦੇ ਦਿੰਦੇ ਆ। ludhiana, ਜਲੰਧਰ, ਅੰਮ੍ਰਿਤਸਰ, ਫਗਵਾੜਾ ਅਤੇ ਪਟਿਆਲਾ। ਤਾਂ ਇਹਨਾਂ ਥਾਵਾਂ ਦੇ ਉੱਤੇ ਨਗਰ ਨਿਗਮ ਦੇ ਚੁਣਾਵ ਜਿਹੜੇ ਨੇ 21 ਦਸੰਬਰ 2024 ਨੂੰ ਹੋਏ ਸੀਗੇ ਔਰ ਉਸ ਦੇ ਨਤੀਜੇ ਜਿਹੜੇ ਨੇ ਸ਼ਾਮ ਨੂੰ ਉਸੇ ਵਕਤ ਸਾਹਮਣੇ ਆ ਗਏ ਸੀਗੇ। ਜੇਕਰ ludhiana ਦੀ ਗੱਲ ਕੀਤੀ ਜਾਵੇ ਤਾਂ ludhiana ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਨੇ 41 ਜਿਹੜੇ ਨੇ ਜੋ ਕੌਂਸਲਰ ਚੁਣੇ ਗਏ ਸੀਗੇ। ਇਸ ਤੋਂ ਇਲਾਵਾ ਕਾਂਗਰਸ ਦੇ 30 ਕੌਂਸਲਰ ਜਿਹੜੇ ਪਾਰਸ਼ਦ ਨੇ ਉਹ ਚੁਣੇ ਗਏ ਸੀਗੇ, ਬੀਜੇਪੀ ਦੇ 19 ਸੀਗੇ। ਇਸ ਤੋਂ ਇਲਾਵਾ ਅਕਾਲੀ ਦਲ ਦੇ 2 ਅਤੇ ਆਜ਼ਾਦ ਜਿਹੜੇ ਨੇ 3 ਉਮੀਦਵਾਰ ਜਿਹੜੇ ਨੇ ਪਾਰਸ਼ਦ ਚੁਣੇ ਗਏ ਸੀਗੇ। ਤਾਂ ਟੋਟਲ 95 ਸੀਟਾਂ ਜਿਹੜੀਆਂ ludhiana ਦੇ ਵਿੱਚ ਸੀਗੀਆਂ, ਤਾਂ ਕਿਸੇ ਵੀ ਪਾਰਟੀ ਨੂੰ ਬਹੁਮਤ ਜਿਹੜਾ ਵਾ ਨਹੀਂ ਮਿਲਿਆ ਸੀਗਾ। ਤਾਂ ਹੁਣ ਮੇਅਰ ਦਾ ਇੱਕ NOTIFICATION ਜਿਹੜਾ ਵਾ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਵਾ। ਜੋ ਪੰਜ ਥਾਵਾਂ ਤੇ ਜੋ ਮੇਅਰ ਬਣਨੇ ਨੇ, ਉਹਨਾਂ 'ਚ ਕਿਹਾ ਗਿਆ ਕਿ ਜੋ ludhiana ਦੀ ਸੀਟ ਆ, ludhiana ਦੇ ਵਿੱਚ ਜਿਹੜੀ ਆ ਇਸਤਰੀ ਮੇਅਰ ਹੋਵੇਗੀ, ਯਾਨੀ ਕਿ ਮਹਿਲਾ ਮੇਅਰ ਜਿਹੜੀ ਆ ਉਹ ludhiana ਦੇ ਵਿੱਚ ਬਣਾਈ ਜਾਵੇਗੀ। ਕਿਸੇ ਵੀ ਪਾਰਟੀ ਦੀ ਚਾਹੇ ਉਹ ਮੇਅਰ ਬਣੇ, ਪਰ ਉਹ ਮਹਿਲਾ ਹੀ ਮੇਅਰ ਬਣੇਗੀ। ਇਸ ਤੋਂ ਇਲਾਵਾ ਜਿਹੜੇ ਚਾਰ ਜ਼ਿਲ੍ਹੇ ਨੇ, ਜਿਵੇਂ ਕਿ ਅੰਮ੍ਰਿਤਸਰ ਹੋ ਗਿਆ, ਪਟਿਆਲਾ ਹੋ ਗਿਆ, ਫਗਵਾੜਾ ਹੋ ਗਿਆ, ਜਲੰਧਰ, ਇੱਥੇ ਜਨਰਲ ਜਿਹੜਾ ਵਾ ਮੇਅਰ ਬਣਾਇਆ ਜਾਵੇਗਾ। ਤਾਂ ludhiana ਦੇ ਵਿੱਚ ਇਹ ਸਾਫ਼ ਤੌਰ ਤੇ ਸਪਸ਼ਟ ਜਿਹੜਾ ਵਾ ਹੋ ਚੁੱਕਾ ਵਾ ਕਿ ludhiana ਦੇ ਵਿੱਚ ਜੋ ਮਹਿਲਾ ਵਾ ਉਹੀ ਮੇਅਰ ਬਣਾਈ ਜਾਵੇਗੀ। ਤਾਂ ਇਹ ਜਲਦ ਜਿਹੜੇ ਆ ਮੇਅਰ ਜਿਹੜਾ ਵਾ ਬਣਾਉਣ ਦਾ ਵੀ ਜਿਹੜਾ ਵਾ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਦਾ ਹੀ ਮੇਅਰ ਬਣਾਇਆ ਜਾਵੇ, ਪਰ ਵਿਰੋਧੀ ਧਿਰ ਵੀ ਲਗਾਤਾਰ ਇਹ ਕੋਸ਼ਿਸ਼ਾਂ ਕਰ ਰਿਹਾ ਕਿ ਉਹਨਾਂ ਦਾ ਜਿਹੜਾ ਵਾ ਮੇਅਰ ਬਣ ਸਕੇ। ਪਰ ਇਹ ਮੇਅਰ ਕਦੋਂ ਬਣੇਗਾ, ਕਿਸ ਦਾ ਬਣੇਗਾ, ਇਸ ਦੇ ਬਾਰੇ ਹਾਲਾਂਕਿ ਸਪਸ਼ਟ ਨਹੀਂ ਆ, ਪਰ ਬਹੁਮਤ ਜਿਹੜਾ ਵਾ ਕਿਸੇ ਕੋਲ ਨਹੀਂ ਹੈਗਾ। ਇੱਕ ਵਾਰ ਫਿਰ ਦੱਸ ਦਿੰਦੇ ਆ ਕਿ 95 ਸੀਟਾਂ ਜਿਹੜੀਆਂ ludhiana ਦੇ ਵਿੱਚ ਸੀਗੀਆਂ, 95 ਨਗਰ ਨਿਗਮ ਦੇ ਪਾਰਸ਼ਦ ਜਿਹੜੇ ਨੇ ਚੁਣਾਵ ਲੜੇ ਸੀ, ਜਿਨ੍ਹਾਂ ਦੇ ਵਿੱਚੋਂ 41 ਜਿਹੜੇ ਨੇ ਆਮ ਆਦਮੀ ਪਾਰਟੀ ਦੇ ਪਾਰਸ਼ਦ ਚੁਣੇ ਗਏ ਸੀਗੇ। ਇਸ ਤੋਂ ਇਲਾਵਾ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ 30 ਪਾਰਸ਼ਦ ਚੁਣੇ ਗਏ ਸੀਗੇ, ਬੀਜੇਪੀ ਦੇ 19 ਪਾਰਸ਼ਦ ਚੁਣੇ ਗਏ ਸੀਗੇ, 2 ਅਕਾਲੀ ਦਲ ਦੇ ਪਾਰਸ਼ਦ ਚੁਣੇ ਗਏ ਅਤੇ 3 ਜਿਹੜੇ ਨੇ ਆਜ਼ਾਦ ਜਿਹੜੇ ਪਾਰਸ਼ਦ ਆ ਉਹ ਚੁਣੇ ਗਏ ਸੀਗੇ। ਪਰ ਬਹੁਮਤ ਜਿਹੜਾ ਵਾ ਕਿਸੇ ਵੀ ਪਾਰਟੀ ਨੂੰ ਨਹੀਂ ਮਿਲਿਆ ਸੀਗਾ, ਕਿਉਂਕਿ 48 ਸੀਟਾਂ ਉੱਤੇ ਮੇਅਰ ਬਣਦਾ, ਅਗਰ 48 ਸੀਟਾਂ ਕਿਸੇ ਨੂੰ ਮਿਲ ਜਾਂਦੀਆਂ ਤਾਂ ਉਹਨਾਂ ਦਾ ਮੇਅਰ ਜਿਹੜਾ ਵਾ ਆਸਾਨੀ ਨਾਲ ਬਣ ਸਕਦਾ ਸੀਗਾ। ਪਰ ਹੁਣ ਇੱਥੇ ਦੱਸ ਦਿੰਦੇ ਕਿ 41 ਜਿਹੜੀਆਂ ਵਾ ਆਮ ਆਦਮੀ ਪਾਰਟੀ ਕੋਲ ਆ, ਜੋ ਕਿ ਆંકੜਾ ਜਿਹੜਾ ਵਾ ਹਾਲੇ ਵੀ ਉਹਨਾਂ ਨੂੰ 7 ਔਰ 8 ਦਾ ਕਰੀਬ ਚਾਹੀਦਾ ਵਾ। ਤਾਂ ਉਸ ਆંਕੜੇ ਨੂੰ ਪ੍ਰਾਪਤ ਕਰਨ ਦੇ ਲਈ ਆਮ ਆਦਮੀ ਪਾਰਟੀ ਲਗਾਤਾਰ ਜ਼ੋਰ ਲਗਾ ਰਹੀ ਹੈ। ludhiana ਦੇ ਵਿੱਚ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ। ਇਹਨਾਂ ਵਿੱਚੋਂ ਇੱਕ ਜਿਹੜਾ ਵਾ ਜੋ ਦੱਸਿਆ ਜਾ ਰਿਹਾ ਸੀ ਕਿ ਕਾਂਗਰਸ ਦਾ ਇੱਕ ਲੀਡਰ ਆ ਜਿਹੜਾ, ਜਿਸ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਗਿਆ। ਇਸ ਤੋਂ ਇਲਾਵਾ ਇੱਕ ਅਕਾਲੀ ਦਲ ਦਾ ਜਿਹੜਾ ਪਾਰਸ਼ਦ ਸੀਗਾ ਉਸ ਨੂੰ ਸ਼ਾਮਲ ਕਰਾਇਆ ਗਿਆ ਸੀ, ਪਰ ਉਹ ਵਾਪਸੀ ਜਿਹੜਾ ਵਾ ਘਰ ਵਾਪਸੀ ਕਰ ਚੁੱਕਾ ਵਾ। ਇਸ ਤੋਂ ਇਲਾਵਾ ਇੱਕ ਆਜ਼ਾਦ ਉਮੀਦਵਾਰ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੇ ਸੰਪਰਕ 'ਚ ਸੀਗਾ। ਤਾਂ ਹੁਣ ਜਿਹੜੇ ਨੇ ਜੇ ਅਸੀਂ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਦੋ ਪਾਰਸ਼ਦ ਜਿਹੜੇ ਨੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਹਾਲੇ ਵੀ ਹੈਗੇ ਨੇ, ਪਰ ਹਾਲੇ ਵੀ ਅੰਕੜਾ ਜਿਹੜਾ 5 ਔਰ 6 ਦਾ ਅੰਕੜਾ, ਉਹ ਹਾਲੇ ਵੀ ਜਿਹੜਾ ਵਾ ਇੱਕ ਤਰਫਾ ਹੈਗਾ ਕਿ ਜੇ ਅਗਰ ਇਹ 5-6 ਪਾਰਸ਼ਦ ਜੇ ਆਮ ਆਦਮੀ ਪਾਰਟੀ ਨੂੰ ਮਿਲ ਜਾਂਦੇ ਨੇ ਤਾਂ ਆਮ ਆਦਮੀ ਪਾਰਟੀ ਦਾ ਮੇਅਰ ਜਿਹੜਾ ਵਾ ਆਸਾਨੀ ਨਾਲ ਬਣ ਸਕਦਾ ਵਾ। ਪਰ ਇਸ ਦੇ ਉੱਤੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਲਗਾਤਾਰ ਲੁਧਿਆਣਾ ਦੇ ਵਿੱਚ ਮੀਟਿੰਗਾਂ ਵੀ ਕਰ ਰਹੇ ਸੀਗੇ, ਲਗਾਤਾਰ ਜੋੜ ਤੋੜ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਹਾਲੇ ਤੱਕ ਉਹ ਅੰਕੜਾ ਜਿਹੜਾ ਵਾ ਛੂਹ ਨਹੀਂ ਪਾਏ ਨੇ। ਪਰ ਇਹ ਕੋਸ਼ਿਸ਼ ਜਿਹੜੀ ਆ ਹਾਲੇ ਵੀ ਜਾਰੀ ਹੈਗੀ। ਆਮ ਆਦਮੀ ਪਾਰਟੀ ਹਾਲੇ ਵੀ ਕਹਿ ਰਹੀ ਹੈ ਕਿ ਸਾਡਾ ਮੇਅਰ ਜਿਹੜਾ ਵਾ ਬਣਨਾ ਤੈਅ ਹੈਗਾ ਵਾ, ਅਸੀਂ ਲਿਸਟ ਜਿਹੜੀ ਆ ਉਹ ਤਿਆਰ ਵੀ ਕਰ ਲਿੱਤੀ ਹੈ ਕਿ ਕਿਹੜਾ ਮੇਅਰ ਬਣਾਉਣਾ ਵਾ, ਕੌਣ ਡਿਪਟੀ ਮੇਅਰ ਹੋਵੇਗਾ, ਕੌਣ ਸੀਨੀਅਰ ਡਿਪਟੀ ਮੇਅਰ ਹੋਵੇਗਾ। ਇਸ ਦੀ ਲਿਸਟ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਤਿਆਰ ਵੀ ਕੀਤੀ ਗਈ ਹੈ, ਜੋ ਸੂਤਰ ਜਾਣਕਾਰੀ ਦੇ ਰਹੇ ਨੇ। ਪਰ ਇਹ NOTIFICATION ਜਿਹੜਾ ਵਾ ਅੱਜ ਜਿਹੜਾ ਵਾ ਜਾਰੀ ਹੋ ਚੁੱਕਾ ਵਾ, ਜਿਸ ਦੀ ਕਾਪੀ ਜਿਹੜੀ ਆ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਸਾਫ਼ ਕਿਹਾ ਗਿਆ ਕਿ ਜੋ ਸਰਕਾਰ ਵੱਲੋਂ ਸਾਫ਼ ਕਹਿ ਦਿੱਤਾ ਗਿਆ ਕਿ ਹੁਣ ਲੁਧਿਆਣਾ ਦੇ ਵਿੱਚ ਜਿਹੜਾ ਮੇਅਰ ਹੋਵੇਗਾ ਉਹ ਮਹਿਲਾ ਮੇਅਰ ਹੋਵੇਗੀ। ਤਾਂ ਇਹ NOTIFICATION ਦੀ ਕਾਪੀ ਜਿਹੜੀ ਆ ਉਹ ਸਾਹਮਣੇ ਆਈ ਹੈਗੀ ਆ ਔਰ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਚੁਣਾਵ ਹੋਏ ਨੇ, ਜਿਹੜੇ ਨਤੀਜੇ ਸਾਹਮਣੇ ਆਏ ਨੇ ਕਾਰਪੋਰੇਸ਼ਨ ਦੇ, ਉਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਜਿੱਥੇ ਅੰਮ੍ਰਿਤਸਰ ਹੋਵੇ, ਚਾਹੇ ਫਗਵਾੜਾ ਹੋਵੇ, ਚਾਹੇ ਜਲੰਧਰ ਹੋਵੇ, ਚਾਹੇ ਪਟਿਆਲਾ ਹੋਵੇ, ਉੱਥੇ ਜਨਰਲ ਜਿਹੜਾ ਵਾ ਉਹ ਮੇਅਰ ਹੋਵੇਗਾ। ਤਾਂ ਹੁਣ ਲੁਧਿਆਣਾ ਦੇ ਵਿੱਚ ਇੱਕ ਮਹਿਲਾ ਮੇਅਰ ਬਣਾਈ ਜਾਵੇਗੀ। ਇਹ ਕੌਣ ਹੋਵੇਗੀ ਮੇਅਰ, ਇਹ ਆਉਣ ਵਾਲਾ ਸਮਾਂ ਹੀ ਜਿਹੜਾ ਵਾ ਉਹ ਦੱਸੇਗਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana।